ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਸਿੱਖਿਆ ਵਿਭਾਗ ਵੱਲੋਂ ਜੀ ਈਟੀਟੀ 5994 ਭਰਤੀ ਨੂੰ ਲੈ ਕੇ ਇੱਕ ਨਵਾਂ ਨੋਟਿਸ ਜਾਰੀ ਕੀਤਾ ਗਿਆ। ਇਹਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ। 28/3/25 ਦੀ ਤਰੀਕ ਪਾਈ ਹੋਈ ਹੈ। ਹੁਣ ਤੋਂ 10 ਮਿੰਟ ਪਹਿਲਾਂ ਇਹ ਨੋਟਿਸ ਹੈ ਜਿਹੜਾ ਵਿਭਾਗ ਦੀ ਵੈਬਸਾਈਟ ਤੇ ਪਾਇਆ ਗਿਆ। ਸੋ ਸਾਰਾ ਕੁਝ ਇਹ 'ਚ ਲਿਖਿਆ ਹੋਇਆ ਹੈ ਕਿ ਜੋ ਲੇਖਾ ਜੋਖਾ ਸਾਰਾ ਵੀ ਇਸ ਭਰਤੀ ਦਾ ਹੈ। ਤੇ ਹੁਣ ਅੱਗੇ ਜਿਹੜਾ ਆ ਇਹ 'ਚ ਦੱਸਿਆ ਗਿਆ ਕਿ ਰੀਕਾਸਟ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀਆਂ ਜਾਰੀ ਕੀਤੀਆਂ ਸੀ ਵਿਭਾਗ ਨੇ 4/2/2025 ਨੂੰ ਵਿਭਾਗ ਦੇ ਵੈਬਸਾਈਟ ਤੇ ਅਪਲੋਡ ਕੀਤੀਆਂ ਗਈਆਂ ਸੀ। ਉਕਤ ਰਿਕਾਸਟ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀ ਵਿੱਚ ਜਿਹੜੇ 2364 ਯੋਗ ਉਮੀਦਵਾਰਾਂ ਨੂੰ 15/2/2025 ਤੋਂ ਲੈ ਕੇ 20/2/2025 ਤੱਕ ਆਨਲਾਈਨ ਪੋਰਟਲ ਰਾਹੀਂ ਸਟੇਸ਼ਨ ਦੀ ਚੋਣ ਕਰਾਈ ਗਈ ਸੀ। ਸਟੇਸ਼ਨ ਚੁਆਇਸ ਅਨੁਸਾਰ ਰੀਕਾਸਟ ਜਿਹੜੀਆਂ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀਆਂ ਨੇ, ਪਹਿਲੇ 700 ਯੋਗ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਹੈ ਜਿਹੜੇ ਉਹ ਮਾਣਯੋਗ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਮਿਤੀ 1/4/2025 ਨੂੰ ਰਾਜ ਪੱਧਰੀ ਸਮਾਗਮ ਦੌਰਾਨ ਆਪਣੇ ਕਰ ਕਮਲ ਨਾਲ ਦਿੱਤੇ ਜਾਣੇ ਨੇ। ਇਸ ਲਈ ਜਿਹੜੇ ਮੈਰਿਟ ਵਿੱਚ ਆਉਣ ਵਾਲੇ 700 ਯੋਗ ਉਮੀਦਵਾਰ ਨੇ, ਜਿਹੜੇ ਕੈਂਡੀਡੇਟਸ ਨੇ, ਨਿਯੁਕਤੀ ਪੱਤਰ ਆਪਣਾ ਪ੍ਰਾਪਤ ਕਰਨ ਲਈ 1/4/2025 ਨੂੰ 7 ਵਜੇ ਸਵੇਰੇ ਆਪਣੇ ID proof, Aadhaar card, voter card, registration proof ਨਾਲ ਲੈ ਕੇ ਟੈਗੋਰ ਥੀਏਟਰ, ਸੈਕਟਰ 18, ਚੰਡੀਗੜ੍ਹ ਵਿਖੇ ਪਹੁੰਚਣ ਤੇ ਇਹਨਾਂ ਨੂੰ ਜਿਹੜੇ ਨਿਯੁਕਤੀ ਪੱਤਰ ਜਾਰੀ ਕੀਤੇ ਜਾਣਗੇ। ਸੋ 5994 ਕੈਂਡੀਡੇਟਸ ਨੂੰ ਇਹ ਜਿਹੜਾ ਲੈ ਕੇ ਜ਼ਰੂਰੀ ਇਹ ਨੋਟਿਸ ਜਿਹੜਾ ਦਰਸਾਇਆ ਗਿਆ। ਤੇ ਤੁਸੀਂ ਇਹ ਲਿਸਟ ਵੀ ਦੇਖ ਸਕਦੇ ਆ। ਇਹਦੇ ਵਿੱਚ ਤੁਸੀਂ ਆਪਣਾ ਜਿਹੜਾ serial number, counter name, number ਜਿਹੜਾ ਨੋਟ ਕਰਨਾ ਯਕੀਨੀ ਬਣਾਉਣਾ ਤੇ ਨਿਯੁਕਤੀ ਪੱਤਰ ਪ੍ਰਾਪਤ ਕਰਨ ਲਈ, ਤਾਂ ਕਿ ਤੁਹਾਨੂੰ ਕੋਈ ਮੁਸ਼ਕਲ ਪ੍ਰਾਪਤ ਨਾ ਹੋਵੇ। ਤੇ ਇਹ ਸਾਰੇ ਕੈਂਡੀਡੇਟਸ ਨੇ ਜੀ, ਇਹਨਾਂ ਨੂੰ ਜਿਹੜਾ ਆ ਸੱਦਾ ਦਿੱਤਾ ਗਿਆ। ਤੇ ਜੇਕਰ ਆਪਾਂ ਦੇਖੀਏ ਤਾਂ ਟੋਟਲ ਇਹ ਕਾਫੀ ਪੇਜਿਸ ਨੇ। ਇਹਦੀ ਆਪਾਂ PDF ਤੁਹਾਨੂੰ ਅਵੇਲੇਬਲ ਕਰਾ ਦਾਂਗੇ। ਟੈਲੀਗ੍ਰਾਮ ਗਰੁੱਪ ਦੇ ਵਿੱਚ ਤੁਹਾਨੂੰ PDF ਹੈ ਜਿਹੜੀ ਅਵੇਲੇਬਲ ਇਹਦੀ ਹੋ ਜਾਏਗੀ ਤੇ ਉੱਥੇ ਜਾ ਕੇ ਤੁਸੀਂ ਆਪਣਾ ਸੀਰੀਅਲ ਨੰਬਰ ਨੋਟ ਕਰ ਸਕਦੇ ਆ। ਜੇਕਰ ਤੁਸੀਂ ਡਾਊਨਲੋਡ ਕਰਨਾ ਚਾਹੁੰਦੇ ਆ ਲਿਸਟ, ਉੱਥੋਂ ਵੀ ਕਰ ਸਕਦੇ ਆ ਟੈਲੀਗ੍ਰਾਮ ਗਰੁੱਪ ਦੇ ਵਿੱਚ ਸਾਡੇ। ਔਰ ਤੁਸੀਂ ਵਿਭਾਗ ਦੀ ਅਫੀਸ਼ੀਅਲ ਵੈਬਸਾਈਟ ਤੇ www.educationrecruitmentboard.com ਤੇ 5994 ਭਰਤੀ ਕਲਿੱਕ ਕਰੋਗੇ, ਉੱਥੇ ਨੋਟਿਸ ਆ, ਉੱਥੇ ਵੀ ਜਾ ਕੇ ਤੁਸੀਂ ਇਹ ਸੀਰੀਅਲ ਜਿਹੜੀ ਆ ਲਿਸਟ ਆਪਣੇ ਡਾਊਨਲੋਡ ਕਰ ਸਕਦੇ ਆ ਤੇ ਆਪਣਾ ਨਾਮ ਇਹਦੇ ਵਿੱਚ ਸਰਚ ਕਰ ਸਕਦੇ ਆ। ਧੰਨਵਾਦ ਜੀ, ਸ਼ੁਕਰੀਆ। ਜੇਕਰ ਤੁਹਾਡੇ ਕੋਈ ਕੁਐਸਚਨ ਸਵਾਲ ਨੇ, ਪੁੱਛ ਲੈਣਾ, ਤੁਹਾਨੂੰ ਆਨਸਰ ਦਿੱਤੇ ਜਾਣਗੇ। ਧੰਨਵਾਦ।